ਦਿੱਲੀ ਵਿਧਾਨ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਸੱਤਾ ਵਿੱਚੋਂ ਬਾਹਰ ਹੁੰਦੀ ਦਿਖਾਈ ਦੇ ਰਹੀ ਹੈ, ਉੱਥੇ ਹੀ ਭਾਰਤੀ ਜਨਤਾ ਪਾਰਟੀ 27 ਸਾਲਾਂ ਬਾਅਦ ਸੱਤਾ ਦੇ ਵਿੱਚ ਵਾਪਸੀ ਕਰਦੀ ਨਜ਼ਰ ਆਉਂਦੀ ਹੈ। ਇੱਥੇ ਕਈ ਸਿੱਖ ਚਿਹਰੇ ਇਸ ਵਾਰ ਵੋਟਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਰਹੇ ਨੇ, ਭਾਵੇਂ ਆਮ ਆਦਮੀ ਪਾਰਟੀ ਦੇ ਵਿੱਚੋਂ ਹੋਣ ਜਾਂ ਫਿਰ ਭਾਰਤੀ ਜਨਤਾ ਪਾਰਟੀ ਦੇ ਵਿੱਚੋਂ ਹੋਣ। ਤਾਂ ਚਾਰ ਉਹ ਸਿੱਖ ਚਿਹਰੇ ਜੋ ਇਸ ਵੇਲੇ ਲੀਡ ਵੱਲ ਵਧ ਰਹੇ ਨੇ, ਜਿੱਤਣ ਦੀ ਕਗਾਰ ਦੇ ਉੱਤੇ ਖੜੇ ਹੈ, ਤੁਹਾਨੂੰ ਉਹਨਾਂ ਬਾਰੇ ਦੱਸ ਰਹੇ ਹਾਂ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾ ਨਾਮ ਮਨਜਿੰਦਰ ਸਿੰਘ ਸਿਰਸਾ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਰਜੌਰੀ ਗਾਰਡਨ ਹਲਕੇ ਤੋਂ, ਜਿੱਥੇ ਉਹਨਾਂ ਦੀ ਲੀਡ 3297 ਦੀ ਹੋ ਚੁੱਕੀ ਹੈ। ਹੁਣ ਤੱਕ ਉਹਨਾਂ ਨੂੰ 25,197 ਵੋਟਾਂ ਪਈਆਂ ਨੇ ਅਤੇ ਧਨਵਤੀ ਚੰਦੇਲਾ ਆਮ ਆਦਮੀ ਪਾਰਟੀ ਦੀ ਉਹਨਾਂ ਤੋਂ ਪਿਛੜ ਰਹੇ ਨੇ 3297 ਵੋਟਾਂ ਦੇ ਨਾਲ। ਤਾਂ ਦੂਸਰੇ ਨੰਬਰ ਦੇ ਉੱਤੇ ਗੱਲ ਕਰ ਲੈਂਦੇ ਹਾਂ, ਜੋ ਦੂਸਰੇ ਇੱਕ ਹੋਰ ਸਿੱਖ ਵਿਧਾਇਕ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਚੋਣ ਲੜ ਰਹੇ ਨੇ, ਆਮ ਆਦਮੀ ਪਾਰਟੀ ਦੇ ਜਰਨੈਲ ਸਿੰਘ, ਲਗਾਤਾਰ ਇਸ ਹਲਕੇ ਤੋਂ ਵਿਧਾਇਕ ਚੱਲੇ ਆ ਰਹੇ ਨੇ ਤਿਲਕ ਨਗਰ ਤੋਂ, ਜਿਹੜੇ ਇਸ ਵੇਲੇ ਵੱਡੀ ਲੀਡ ਦੇ ਨਾਲ ਅੱਗੇ ਵਧ ਰਹੇ ਨੇ। 10,368 ਵੋਟਾਂ ਦੀ ਲੀਡ ਉਹਨਾਂ ਨੂੰ ਮਿਲ ਚੁੱਕੀ ਹੈ ਅਤੇ ਆਮ ਆਦਮੀ ਪਾਰਟੀ ਇਸ ਹਲਕੇ ਤੋਂ ਵੱਡੀ ਜਿੱਤ ਵੱਲ ਵਧਦੀ ਦਿਖਾਈ ਦੇ ਰਹੀ ਹੈ। ਸ਼ਵੇਤਾ ਸੈਣੀ 8862 ਵੋਟਾਂ ਲੈ ਕੇ ਦੂਸਰੇ ਨੰਬਰ ਦੇ ਉੱਤੇ ਚੱਲ ਰਹੇ ਨੇ। ਇਸ ਤੋਂ ਬਾਅਦ ਇੱਕ ਹੋਰ ਸਿੱਖ ਲੀਡਰ ਦਾ ਨਾਮ ਆਉਂਦਾ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਅਤੇ ਮਨੀਸ਼ ਸਿਸੋਦੀਆ ਨੂੰ ਪਛਾੜਦੇ ਹੋਏ ਜੰਗਪੁਰਾ ਵਿਧਾਨ ਸਭਾ ਹਲਕੇ ਦੇ ਵਿੱਚ ਦਿਖਾਈ ਦੇ ਰਹੇ ਹੈ, ਜਿਨ੍ਹਾਂ ਨੂੰ ਹੁਣ ਤੱਕ 1314 ਵੋਟਾਂ ਦੀ ਲੀਡ ਮਿਲ ਚੁੱਕੀ ਹੈ ਅਤੇ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਵੱਡੇ ਲੀਡਰ ਉਹਨਾਂ ਤੋਂ ਪਛੜਦੇ ਦਿਖਾਈ ਦੇ ਰਹੇ ਨੇ। ਤਰਵਿੰਦਰ ਸਿੰਘ ਮਰਵਾ ਭਾਜਪਾ ਦੇ ਉਮੀਦਵਾਰ ਨੇ, ਜਿਹੜੇ ਇਸ ਵੇਲੇ ਅੱਗੇ ਚੱਲ ਰਹੇ ਨੇ ਉਹਨਾਂ ਦੇ ਕੋਲੋਂ। ਤੇ ਇੱਕ ਹੋਰ ਉਮੀਦਵਾਰ ਜੋ ਕਿ ਆਮ ਆਦਮੀ ਪਾਰਟੀ ਦੇ ਹੈ, ਪੁਨਰਦੀਪ ਸਿੰਘ ਸਾਹਨੀ, ਜਿਹੜੇ ਕਿ ਇਸ ਵੇਲੇ 11,584 ਵੋਟਾਂ ਦੀ ਵੱਡੀ ਲੀਡ ਦੇ ਨਾਲ ਇਸ ਹਲਕੇ ਦੇ ਵਿੱਚੋਂ ਅੱਗੇ ਚੱਲ ਰਹੇ ਨੇ, ਚਾਂਦਨੀ ਚੌਂਕ ਵਿਧਾਨ ਸਭਾ ਹਲਕੇ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ। ਉਹਨਾਂ ਤੋਂ ਜਿਹੜੇ ਕਾਂਗਰਸ ਪਾਰਟੀ ਦੇ ਨੇ 4460 ਵੋਟਾਂ ਦੇ ਨਾਲ ਦੂਸਰੇ ਨੰਬਰ ਤੇ ਹੈ ਤੇ ਭਾਜਪਾ ਦੇ 1266 ਵੋਟਾਂ ਦੇ ਨਾਲ ਸਤੀਸ਼ ਜੈਨ ਤੀਸਰੇ ਨੰਬਰ ਉੱਪਰ ਦਿਖਾਈ ਦੇ ਰਹੇ ਹੈ। ਤਾਂ ਇਹ ਚਾਰ ਸੀਟਾਂ ਜਿਨ੍ਹਾਂ ਦੇ ਉੱਤੇ ਸਿੱਖ ਚਿਹਰੇ, ਸਿੱਖ ਲੀਡਰ ਆਮ ਆਦਮੀ ਪਾਰਟੀ ਦੇ ਨੇ ਦੋ ਅਤੇ ਦੋ ਨੇ ਭਾਰਤੀ ਜਨਤਾ ਪਾਰਟੀ ਦੇ, ਜਿਹੜੇ ਲੀਡ ਲੈਂਦੇ ਦਿਖਾਈ ਦੇ ਰਹੇ ਹੈ। ਮਨਜਿੰਦਰ ਸਿਰਸਾ ਅਤੇ ਤਰਵਿੰਦਰ ਸਿੰਘ ਮਾਰਵਾ ਭਾਰਤੀ ਜਨਤਾ ਪਾਰਟੀ ਦੇ ਦੋ ਉਮੀਦਵਾਰ ਵੱਡੀ ਲੀਡ ਦੇ ਨਾਲ ਇਸ ਵਿਧਾਨ ਸਭਾ ਹਲਕਿਆਂ ਦੇ ਵਿੱਚ ਚੋਣ ਜਿੱਤਣ ਵੱਲ ਵਧਦੇ ਦਿਖਾਈ ਦੇ ਰਹੇ ਆ। ਤਾਂ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤਿਲਕ ਨਗਰ ਦੇ ਵਿੱਚੋਂ ਜਰਨੈਲ ਸਿੰਘ ਵੱਡੀ ਲੀਡ ਲੈ ਚੁੱਕੇ ਨੇ ਅਤੇ ਇੱਕ ਪੁਨਰਦੀਪ ਸਿੰਘ ਸਾਹਨੀ ਚਾਂਦਨੀ ਚੌਂਕ ਹਲਕੇ ਤੋਂ ਵੱਡੀ ਲੀਡ ਦੇ ਨਾਲ ਅੱਗੇ ਵਧ ਰਹੇ ਹੈ। ਤਾਂ ਇਹ ਚਾਰ ਉਮੀਦਵਾਰ ਵੱਖੋ-ਵੱਖ ਪਾਰਟੀਆਂ ਦੇ, ਭਾਜਪਾ ਅਤੇ ਆਮ ਆਦਮੀ ਪਾਰਟੀ ਦੇ, ਜੋ ਸਿੱਖ ਵਿਧਾਇਕ ਬਣ ਸਕਦੇ ਆ ਇਸ 2025 ਦੀ ਵਿਧਾਨ ਸਭਾ ਚੋਣ ਦੇ ਵਿੱਚ।